ਆ ਗਈ ਤੇ ਕੀ ਕਰਾਂਗੇ? ਇਸ ਕਰਕੇ ਹੋ ਸਕਦਾ ਕਈ ਅਸੀਂ ਬਾਹਰ ਹੀ ਭੇਜ ਦਈਏ ਲੱਖਾਂ ਰੁਪਈਏ ਲਗਾ ਕੇ। ਸਾਡੀਆਂ ਦੇਖੋ, ਮੈਨੂੰ ਪਤਾ ਹੈ ਕਈ ਆਪਣੇ ਭਰਾ ਜਿਹੜੇ ਇੱਥੇ ਰਹਿੰਦੇ ਨੇ, ਉਹਨਾਂ ਦੀਆਂ ਦੁਕਾਨਾਂ ਸ਼ਹਿਰ 'ਚ ਨੇ, ਤੇ ਸਾਡੀਆਂ ਇਨਕਮਾਂ ਵੱਧ ਰਹੀਆਂ ਨੇ ਕਿ ਘਟ ਰਹੀਆਂ ਨੇ? ਸਾਡੀ ਇੰਡਸਟਰੀ ਦੀ ਹਾਲ ਕੀ ਹੈ ਤੇ ਸਾਡੀ ਐਗਰੀਕਲਚਰ ਦੀ ਹਾਲ ਕੀ ਹੈ? ਔਰ ਉਸ ਟਾਈਮ ਤੇ ਜਦੋਂ ਭਾਰਤ ਦਾ ਵਿਕਾਸ ਹੋ ਰਿਹਾ।
ਮੰਨਦੇ ਆ ਕਿ ਉੱਪਰ ਸਰਕਾਰ ਮੋਦੀ ਜੀ ਦੀ ਆ ਰਹੀ ਹੈ, ਉਹਦਾ ਇੱਥੋਂ ਨੁਮਾਇੰਦਾ ਜਿੱਤ ਕੇ ਜਾਵੇ ਤੇ ਫੇਰ ਹੀ ਸਾਨੂੰ ਫਾਇਦਾ ਹੋਣਾ, ਨਹੀਂ ਤੇ ਪੰਜਾਂ
ਤਾਂ ਹੋਣੇ ਸਾਥੀਓ, ਜੇ ਇੱਥੇ ਵਪਾਰ ਜਿਹੜਾ ਉਹਦੇ ਵਿੱਚ ਇਨਵੈਸਟਮੈਂਟ ਹੋਵੇ, ਇਨਫਰਾਸਟ੍ਰਕਚਰ ਇੱਥੇ ਖੜਾ ਹੋਵੇ, ਉਹ ਕੌਣ?
ਸਿੰਘ ਸੰਧੂ ਜੀ, ਉਹਨਾਂ ਦੇ ਨਾਲ ਸੁਧੀਰ ਸ਼ਿਰਧਰ ਜੀ ਆਏ ਹੋਏ ਸਾਹਮਣੇ, ਸਾਰੇ ਮੇਰੇ ਸਾਥੀ, ਸਾਰੇ ਮੇਰੇ ਵੱਡੇ ਬਜ਼ੁਰਗ, ਮੈਨੂੰ ਸੁਭਾਗਿਆ ਹੈ ਕਿ ਮੈਨੂੰ ਇਸ ਵਾਰਡ ਤੋਂ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਹੈ। ਜਿਸ ਵੀ ਇੱਥੋਂ ਤਿੰਨ ਵਾਰ ਕੌਂਸਲਰ ਬਣੇ, ਉਹ ਵੀ ਇੱਥੋਂ ਮੇਅਰ ਬਣੇ। ਇਸੇ ਹੀ ਵਾਰ ਕਰਨ ਦਾ ਮੌਕਾ ਮਿਲਿਆ। ਮੈਂ ਆਪਣੇ ਵੱਡੇ ਵੀਰ ਡਾਕਟਰ ਹਰਿੰਦਰ ਸੰਧੂ ਜੀ ਦਾ, ਸੁਖਵਿੰਦਰ ਪਿੰਟੂ ਜੀ। ਦੂਸਰਾ ਸਾਥੀਓ, ਇੱਕ ਗੱਲ ਹੋਰ ਕਰਨਾ ਚਾਹਾਂਗਾ।